ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਰਕੀਰਤਨ ਸਿੱਧੂ, ਪਿੰਡ ਕਾਹਨ ਸਿੰਘ ਵਾਲੇ ਤੋਂ। ਅੱਜ ਇੱਕ ਵਿਸ਼ੇਸ਼ ਗੱਲਬਾਤ ਕਰਨੀ ਆ ਕਿ ਜਿਹੜੇ ਅੱਜ ਦੇ ਹਾਲਾਤ ਖਾਸ ਕਰਕੇ ਹਲਕਾ ਗੁਰੂ ਹਰਸਹਾਏ ਦੇ ਬਣੇ ਹੋਏ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੇ ਹਲਕਾ ਗੁਰੂ ਹਰਸਹਾਏ ਦੇ ਵਿੱਚ ਫਸਲਾਂ ਦਾ ਨੁਕਸਾਨ ਬੜਾ ਮੰਦਭਾਗੀ ਘਟਨਾ, ਜਿਵੇਂ ਕੱਲ ਕੇ ਤਿੰਨ ਹਜ਼ਾਰ ਕਿੱਲਾ ਲਗਭਗ ਕੋਰ ਸਿੰਘ ਵਾਲਾ ਪਿੰਡ ਤੋਂ ਚੱਕ ਸੋਮੀਆਂ ਹੁੰਦਾ ਹੋਇਆ ਅੱਗ ਦੀ ਭੇਟ ਚੜ ਗਿਆ। ਅੱਜ ਉਸੇ ਤਰ੍ਹਾਂ ਪਾਟੇ ਪਿੰਡ ਤੋਂ ਹੁੰਦਾ ਹੋਇਆ ਨਦਾਨਾ, ਸਰੂਪੇ ਵਾਲਾ, ਗੁਰੂ ਸਾਹਿਬ ਮੰਡੀ ਦੇ ਲਾਗਲੇ ਪਿੰਡ ਗੋਲੂਕੇ ਮੋੜ ਤੱਕ ਅੱਗ ਪਹੁੰਚੀ, ਜਿਹੜੇ ਕਿ ਇੱਕ ਪਿਛਲੇ ਪਚੱਤਰ ਸਾਲਾਂ ਤੋਂ ਹਲਕੇ ਦੀ ਤਰਾਸਦੀ ਬਣ ਗਈ ਆ। ਵੱਖ-ਵੱਖ ਸਿਆਸਤਦਾਨਾਂ ਨੇ ਹਲਕਾ ਗੁਰੂ ਸਾਹਿਬ ਦੇ ਵਿੱਚ ਆ ਕੇ ਸਿਆਸਤ ਕੀਤੀ। ਪਿਛਲੇ ਜੇ ਬਾਈ ਦੇ ਇਲੈਕਸ਼ਨ ਦੀ ਗੱਲ ਕਰੀਏ, ਇੱਥੋਂ ਦੇ ਮੌਜੂਦਾ ਐਮਐਲਏ ਸਰਦਾਰ ਫੌਜਾ ਸਿੰਘ ਸਰਾਰੀ ਨੇ ਜਦੋਂ ਵੀ ਹਲਕੇ ਦੇ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਤਾਂ ਉੱਥੇ ਇੱਕ ਹੀ ਸੀ ਕਿ ਆਪਣੇ ਹਲਕੇ ਨੂੰ, ਆਪਣੇ ਪਿੰਡ ਨੂੰ, ਆਪਣੇ ਗੁਰੂ ਸਾਹਿਬ ਨੂੰ ਫਾਈਵ ਗ੍ਰੇਡ ਦੀ ਗੱਡੀ ਨਹੀਂ ਮਿਲ ਸਕੀ। ਅੱਜ ਤਿੰਨ ਸਾਲ ਬੀਤ ਜਾਣ ਤੇ ਵੀ ਹਾਲਾਤ ਜਿਉਂਦੇ ਤਿਉਂ ਹੀ ਰਹਿ ਗਏ। ਅੱਜ ਬੇਸ਼ੱਕ ਹਲਕੇ ਦੇ ਵਿਧਾਇਕ ਐਮਐਲਏ ਸਰਦਾਰ ਫੌਜਾ ਸਿੰਘ ਸਰਾਰੀ ਜਿੱਥੇ ਜਿੱਥੇ ਅੱਗ ਲੱਗੀ ਪਹੁੰਚੇ, ਪਰ ਬੇਰੰਗ ਪਹੁੰਚੇ। ਜੇ ਕਿਤੇ ਆਸ-ਪਾਸ ਦੇ ਇਲਾ- ਜ਼ਿਲ੍ਹਿਆਂ ਚੋਂ ਫਾਈਵ ਗ੍ਰੇਡ ਦੀਆਂ ਗੱਡੀਆਂ ਆਈਆਂ ਤਾਂ ਉਹਨਾਂ ਦਾ ਮੌਕੇ ਤੇ ਪਾਣੀ ਨਹੀਂ ਸੀਗਾ, ਇਸ ਕਰਕੇ ਜਿਹੜੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਮੈਂ ਸਰਕਾਰ ਨੂੰ, ਮੌਕੇ ਦੇ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪਿਛਲੇ ਪਚੱਤਰ ਸਾਲਾਂ ਤੋਂ ਇਸ ਤਰਾਸਦੀ ਚੱਲ ਰਹੀ ਆ ਕਿ ਸਾਡੇ ਹਲਕਾ ਗੁਰੂ ਹਰਸਹਾਏ ਦੇ ਵਿੱਚ ਇੱਕ ਫਾਈਵ ਗ੍ਰੇਡ ਦੀ ਗੱਡੀ ਵੀ ਨਹੀਂ ਆ ਸਕੀਗੀ। ਕਮ ਸੇ ਕਮ ਇੰਨਾ ਤਾਂ ਸਰਕਾਰ ਤੋਂ ਤੁਸੀਂ ਕਰ ਸਕਦੇ ਹੋ, ਤੁਹਾਡੀ ਮੌਜੂਦਾ ਸਰਕਾਰ ਆ ਗਈ, ਇੱਕ ਫਾਈਵ ਗ੍ਰੇਡ ਦੀ ਗੱਡੀ ਹਲਕਾ ਗੁਰੂ ਸਾਹਿਬ ਨੂੰ ਤਾਂ ਦੇ ਸਕਦੇ ਹੋ। ਸਰਕਾਰ ਵਾਸਤੇ ਕੋਈ ਵੱਡੀ ਚੀਜ਼ ਨਹੀਂ ਗੀ। ਜੇ ਇਹੀ ਇੱਕ ਗੱਡੀ ਹਲਕਾ ਗੁਰੂ ਸਾਹਿਬ ਦੇ ਵਿੱਚ ਹੁੰਦੀ ਤਾਂ ਕੱਲ ਲੱਖਾਂ ਕਿਸਾਨਾਂ ਦਾ ਜਿਹੜਾ ਲੱਖਾਂ ਦਾ ਨੁਕਸਾਨ ਹੋਇਆ ਉਹ ਬਚ ਸਕਦਾ ਸੀ। ਜੇ ਅੱਜ ਇਹੀ ਗੱਡੀ ਗੁਰੂ ਸਾਹਿਬ ਦੇ ਵਿੱਚ ਹੁੰਦੀ ਤਾਂ ਲੱਖਾਂ ਦਾ ਜਿਹੜਾ ਨੁਕਸਾਨ ਹੋਇਆ, ਗਰੀਬ ਘਰਾਂ ਦੇ ਬਾਲਣ ਸੜ ਗਿਆ, ਘਰਾਂ ਨੂੰ ਅੱਗ ਵੜ ਗਈ, ਉਹਦਾ ਨੁਕਸਾਨ ਬਚ ਬਚ ਸਕਦਾ ਸੀਗਾ। ਜੇ ਦੂਜੇ ਪਾਸੇ ਹਲਕਾ ਗੁਰੂ ਸਾਹਿਬ ਦੀ ਗੱਲ ਕਰੀਏ ਅਮਨ ਸ਼ਾਂਤੀ ਦੀ, ਕੱਲ ਆਪ ਸਭ ਨੂੰ ਪਤਾ ਕਿ ਹਲਕਾ ਗੁਰੂ ਹਰਸਹਾਏ ਦੇ ਮੰਡੀ ਗੁਰੂ ਹਰਸਹਾਏ ਦੇ ਵਿੱਚ ਬਿੰਦਰਾ ਜੋ ਰੇਡੀਓ ਵਾਲੇ ਆ, ਉਹਨਾਂ ਦੀ ਦੁਕਾਨ ਤੇ ਦਿਨ ਦਿਹਾੜੇ ਆ ਕੇ ਉਹਨਾਂ ਤੇ ਕਾਪਿਆਂ ਨਾਲ ਵਾਰ ਕੀਤਾ ਗਿਆ। ਦ- ਦਿਨ ਦਿਹਾੜੇ ਮੋਟਰਸਾਈਕਲਾਂ ਤੇ ਨੰਗੀਆਂ ਕਿਰਪਾਨਾਂ ਲੈ ਕੇ ਬਦਮਾਸ਼ ਜਿਹੜੇ ਬਣਦੇ ਆ ਉਹ ਗੁਰੂ ਸਾਹਿਬ ਦੇ ਵਿੱਚ ਫਿਰਦੇ ਰਹੇ। ਆਪਣੇ ਕੀ ਆਪਾਂ ਅਮਨ ਸ਼ਾਂਤੀ ਨੂੰ ਕੀ ਕਹਿ ਸਕਦੇ ਆ? ਪਿਛਲੇ ਦਿਨਾਂ ਦੇ ਵਿੱਚ ਪਿੰਡ ਸ਼੍ਰੀਵਾਲਾ ਬਰਾੜ ਦੇ ਵਿੱਚ ਜਿਹੜੀ ਦੁਕਾ- ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਸ਼ਰਾਰਤੀ ਚੋਰੀ ਅਨਸਰ ਜਿਹੜੇ ਵੜੇ ਆ, ਉਹਨਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਇਆ, ਕਰਿਆਨੇ ਦੀ ਦੁਕਾਨ ਦੇ ਵਿੱਚੋਂ ਚੋਰੀ ਕੀਤੀ। ਪਹਿਲਾਂ ਗੁਰਦੁਆਰਾ ਸਾਹਿਬ ਦੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ। ਅੱਜ ਬਾਰਾਂ ਤਰੀਕ ਤੋਂ ਲੈ ਕੇ ਅੱਜ ਪੱਚੀ ਤਰੀਕ ਤੱਕ ਦਾ ਟਾਈਮ ਉਹ ਵੀ ਬੀਤ ਗਿਆ, ਉੱਥੇ ਵੀ ਪੁਲਿਸ ਨਾਕਾਮ ਰਹੀ ਹੈਗੀ। ਮੈਂ ਖਾਸ ਕਰਕੇ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹਲਕਾ ਗੁਰੂ ਸਾਹਿਬ ਦੇ ਵਿੱਚ ਦਿਨ ਪਰ ਦਿਨ ਵਾਰਦਾਤਾਂ ਵੱਧਦੀਆਂ ਜਾ ਰਹੀਆਂ। ਕਮ ਸੇ ਕਮ ਇੱਥੇ ਕੋਈ ਐਸਐਚਓ ਸੂਝਵਾਨ ਲਾਇਆ ਜਾਵੇ ਜਿਹੜਾ ਕਿ ਇਸ ਵਾਰਦਾਤ ਨੂੰ ਠੱਲ ਪਾ ਸਕੇ। ਪਿਛਲੇ ਚੌਵੀ ਘੰਟੇ ਬੀਤ ਜਾਣ ਤੇ ਬਾਅਦ ਐਸਐਚਓ ਸਾਹਿਬ ਵੱਲੋਂ ਗੁਰੂ ਸਾਹਿਬ ਦੇ ਵਿੱਚ ਉਹਨਾਂ ਦੀ ਦੁਕਾਨ ਦਾ ਕੋਈ ਆ ਕੇ ਹਾਲ ਨਹੀਂ ਪੁੱਛਿਆ ਗਿਆ। ਬੇਸ਼ੱਕ ਅੱਜ ਡੀਐਸਪੀ ਸਾਹਿਬ ਆਏ ਆ, ਡੀਐਸਪੀ ਸਾਹਿਬ ਬਹੁਤ ਇਮਾਨਦਾਰੀ ਨਾਲ ਆਪਦਾ ਕੰਮ ਨਿਭਾ ਰਹੇ ਆ, ਸੇਵਾ ਨਿਭਾ ਰਹੇ ਆ, ਪਰ ਹਲਕਾ ਗੁਰੂ ਹਰਸਹਾਏ ਦੇ ਥਾਣਾ ਮੁਖੀ ਬਿਲਕੁਲ ਨਾਕਾਮ ਅੱਜ ਸਾਬਤ ਹੋਏ ਆ। ਕਿਰਪਾ ਕਰਕੇ ਐਸਐਸਪੀ ਸਾਹਿਬ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਐਸਐਚਓ ਨੂੰ ਬਦਲ ਕੇ ਕੋਈ ਸਾਨੂੰ ਇਮਾਨਦਾਰ ਡਿਊਟੀ ਕਰਨ ਵਾਲਾ, ਆਪਦਾ ਫਰਜ਼ ਸਮਝਣ ਵਾਲਾ ਐਸਐਚਓ ਦਿਓ, ਤਾਂ ਕਿ ਹਲਕਾ ਗੁਰੂ ਹਰਸਹਾਏ ਦੇ ਵਿੱਚੋਂ ਕਮ ਸੇ ਕਮ ਨਸ਼ਾ ਨਹੀਂ ਰੁਕ ਸਕਦਾ, ਨਾ ਰੁਕੇ, ਇਹੋ ਜਿਹੀਆਂ ਵਾਰਦਾਤਾਂ ਤਾਂ ਰੁਕ ਜਾਣ। ਮੈਂ ਫੇਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਹਲਕਾ ਗੁਰੂ ਹਰਸਹਾਏ ਕੰਨੀ ਧਿਆਨ ਦਿਓ। ਕਿਸਾਨਾਂ ਦਾ ਬਹੁਤ ਨੁਕਸਾਨ ਹੋ ਗਿਆ। ਪਿਛਲੇ ਪਚੱਤਰ ਸਾਲਾਂ ਤੋਂ ਅਸੀਂ ਇੱਕ ਫਾਈਵ ਗ੍ਰੇਡ ਗੱਡੀ ਨਹੀਂ ਮਿਲ ਸਕੀ, ਹੋਰ ਤਾਂ ਅਸੀਂ ਕੀ ਆਸ ਕਰ ਸਕਦੇ ਹਾਂ? ਇੱਥੇ ਬਹੁਤ ਨਸ਼ੇ ਦਾ ਆਮਦ ਆ ਜਿਹੜੀ ਉਹ ਬਹੁਤ ਵੱਡੇ ਲੈਵਲ ਤੇ ਚੱਲ ਪਈ ਆ। ਚਲੋ ਉਹ ਇੱਕ ਕੋਹੜ ਬਣ ਚੁੱਕਿਆ, ਨਹੀਂ ਰੋਕ ਸਕਦਾ ਹੈਗਾ, ਵਿੱਚ ਕੁਝ ਪੁਲਿਸ ਦੇ ਮੁਲਾਜ਼ਮ ਵੀ ਹੁੰਦੇ ਆ, ਪਰ ਕਮ ਸੇ ਕਮ ਇਹੋ ਜਿਹੇ ਚੋਰਾਂ ਨੂੰ, ਇਹੋ ਜਿਹੇ ਬਦਮਾਸ਼ਾਂ ਨੂੰ ਨੱਥ ਪਾਈ ਜਾ ਸਕੇ। ਇੰਨਾ ਹੀ ਕਹਿੰਦਾ ਹੋਇਆ, ਜੇ ਕੋਈ ਵੱਧ ਘੱਟ ਬੋਲਿਆ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।